ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਹੀ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੁੱਲ ਰੇਟ ਬਾਈ ਦੇ ਬਿਲਕੁਲ ਛੋਟੇ ਛੋਟੇ ਹੀ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਾਈ।
ਮੋਬਾਈਲ ਨੰਬਰ ਜੀ?
ਅਠੱਤਰ ਅਠਾਸੀ ਸਤਵੰਜਾ ਅੱਠ ਸੌ ਚਾਰ।
ਠੀਕ ਆ, ਅੱਜ ਵੀ ਫਿਰ ਛੋਟੇ ਛੋਟੇ ਭਾਈ ਆ।
ਹਾਂਜੀ ਬਾਈ।
ਇੱਕ ਨੰਬਰ ਸਿੰਘਾਂ ਵਾਲੀ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵੀਰੇ।
ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਕੱਢਣ ਨੂੰ ਕੱਢ ਜੇ, ਦੋ ਚਾਰ ਦਿਨ ਨਹੀਂ ਤਿਆਰ ਹੀ
ਤਿਆਰੀਆਂ 'ਚ ਹੀ ਆ। ਤੇ ਬਈ ਸਿੰਘਾ ਮਾਰਦੀ ਮੁਰਦੀ ਤਾਂ ਨਹੀਂ?
ਜਮਾ ਹੀ ਨਹੀਂ ਬਾਈ ਜੀ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਦੇਣਾ ਚਾਹੀਦਾ ਬਾਰਾਂ ਤੇਰਾਂ ਕਿਲੋ ਬਾਈ।
ਠੰਡੀ ਹੈ ਜੀ?
ਜਮਾ ਬਾਈ, ਜਮਾ ਓਕੇ ਆ।
ਥਣਾਂ ਦੀ ਡਨ ਆ ਜੀ? ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ।
ਤੋਰ ਦੇ।
ਬਾਈ ਦੇ ਦਸ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਹੈ ਜੀ, ਤਿਆਰੀਆਂ 'ਚ ਹੀ ਆ। ਹੋ ਸਕਦਾ ਇੱਕ ਦੋ ਦਿਨ ਲੈ ਜੇ ਤੇ ਬਾਈ ਕਹਿੰਦਾ ਹੋ ਸਕਦਾ ਸ਼ਾਮ ਤੱਕ ਸੂ ਹੀ ਪਵੇ ਜੀ।
ਇਹ ਤਲਿਆਰੇ ਦਾ ਕਰਦੀ ਮਾੜਾ ਜਿਹਾ।
ਛੋਟੇ ਛੋਟੇ ਸਿੰਗ ਆ, ਪਰ ਠੰਡੀ ਸੀਲ ਬਾਈ ਦੱਸਦਾ ਪੂਰੀ ਆ। ਥੋੜਾ ਤਲਿਆਰੇ ਦਾ ਔਲ ਕਰਦੀ ਆ ਜੀ। ਬਾਕੀ ਤਿਆਰੀ ਬਹੁਤ ਸੋਹਣੀ ਕੀਤੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ, ਹੋਰ ਛਾਂਗ ਭੂਰਾ ਵੀ ਨੀ, ਗੈਪ ਤੇ ਲੱਗੇ ਆ ਚਾਰ ਹੀ ਥਣ। ਬਾਈ ਕਹਿੰਦਾ ਬਾਹਲਾ ਨਹੀਂ, ਆਪਾਂ ਪੰਦਰਾਂ ਨਹੀਂ ਕਹਿੰਦੇ, ਵੀਹ ਨਹੀਂ ਕਹਿੰਦੇ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂਗੀ। ਹੱਕ ਵੀ ਆ ਵੀਰੇ ਦੇਣ ਦਾ, ਬਾਰਾਂ ਤੇਰਾਂ ਕਿਲੋ ਕਹਿੰਦਾ ਵੀ ਕੀ ਆ, ਪਰ ਹੋਊ ਵੀ ਸੰਘਣਾ, ਫੈਟ ਆਊ ਚੰਗੀ। ਠੰਡੀ ਸੀਲ ਬਾਈ ਦੱਸਦਾ ਪੂਰੀ ਆ, ਥਣਾਂ ਦੀ ਡਨ। ਡਿਮਾਂਡ ਵੀਰੇ ਦੀ?
ਤੁਹਾਰ ਵੀਰੇ ਮੁੱਲ ਜਿੰਨਾ ਮਰਜ਼ੀ ਕਰ ਲਗੇ, ਛੱਬੀ ਹਜ਼ਾਰ ਦੀ ਦੇ ਦਿਆਂਗੇ, ਆਫਰ ਹੀ ਹੈ ਬਸ।
ਹਾਂਜੀ, ਆਫਰ ਹੀ ਆ। ਲਓ ਜੀ, ਬਾਈ ਕਹਿੰਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, ਛੱਬੀ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ। ਥਣ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ।
ਇਹ ਆਈ ਕਰਕੇ ਓਪਰਾ ਕਰਦੀ ਹੈ, ਤਲਿਆਰ।
ਉਪਰਾ ਕਰਦੀ ਆ ਥੋੜਾ ਜਿਹਾ, ਚੈੱਕ ਕਰ ਸਕਦੇ ਹੋ। ਤਾਂ ਨਵੇਂ ਥਾਂ ਪਸ਼ੂ ਕਰ ਹੀ ਜਾਂਦਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ, ਐਵੇਂ ਲੋਕਾਂ ਨੂੰ ਦੂਜਾ ਕਹਿ ਦਈਏ।
ਸਮਾਂ ਠੀਕ ਆ, ਸਮਾਂ ਕਿੰਨਾ ਲੈਂਦੀ ਡੇਟ ਮੁਤਾਬਕ?
ਇਹ ਚ ਪੰਦਰਾਂ ਦਿਨ ਪਏ ਆ ਬਾਈ। ਹਾਂ ਵੀਰੇ, ਦੋ ਤੀਹ ਤੋਂ ਪੈਂਤੀ ਵੀਰੇ, ਜਮਾ ਓਕੇ ਆ, ਬਹੁਤ ਵੱਡੀ ਹੈ ਵੀਰੇ।
ਕਿੰਨਾ ਪਾਜੂ ਦੁੱਧ ਜੀ? ਥਣਾਂ ਦੀ ਡੰਨ ਆ ਜੀ? ਕੱਦ ਕਾਠ ਦੀ ਵੱਡੀ ਆ ਜਾਂਦੀ ਹੈ। ਤੋਰ ਕੇ ਦਿਖਾ ਦੀ ਵੀਰੇ। ਡੇਟ ਮੁਤਾਬਕ ਹਜੇ ਪੰਦਰਾਂ ਦਿਨ ਪਏ ਆ ਤੇ ਪੰਦਰਾਂ ਦਿਨਾਂ ਨੂੰ ਤਾਂ ਗੱਲਬਾਤ ਹੀ ਹੋਰ ਹੋਣੀ ਆ। ਬਾਈ ਕਹਿੰਦਾ ਤੀਹ ਤੋਂ ਪੈਂਤੀ ਕਿਲੋ ਵਾਲੀ ਗਾਂ ਏ। ਬਾਕੀ ਬਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਬਲਟਲਾਂ ਕਰਮਾਂ ਵਾਲੀਆਂ ਕੱਢ ਕੇ ਸੂਣਾ। ਥਣ ਕੱਲਾ ਕੱਲਾ ਨਿਖੜਮਾ, ਵਜਨ ਵਜੂਦ ਵੀ ਚੰਗਾ, ਵੇਲ ਵੀ ਬਹੁਤ ਆ, ਹਾਈਟ ਵੀ ਚੰਗੀ ਆ ਜੀ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ, ਬਹੁਤ ਗਿਣਤੀ ਚ ਆ ਜੀ। ਬਾਕੀ ਤਿਆਰੀ ਇੱਕ ਹਿਸਾਬ ਦੀ ਮੰਨ ਕੇ ਚੱਲੋ ਬਈ ਸ਼ੁਰੂ ਹੀ ਕੀਤੀ ਆ, ਪੰਦਰਾਂ ਦਿਨਾਂ ਤੱਕ ਤਾਂ ਗੱਲਬਾਤ ਹੀ ਹੋਰ ਹੋਣੀ ਆ। ਤੇ ਇਹਦੀ ਵੀਰੇ ਅੱਜ ਕੱਚੀ ਕੱਚੀ ਦੀ ਡਿਮਾਂਡ ਜੀ?
ਇਹਦਾ ਮੁੱਲ ਫੋਨ ਤੇ ਕਰਾਂਗੇ ਬਾਈ ਜੀ।
ਕਿਉਂਕਿ ਕੱਚੀ ਆ। ਠੀਕ ਆ ਜੀ, ਇਹਦਾ ਮੁੱਲ ਬਾਈ?
ਜਾਂ ਇੱਕ ਹੋਰ ਸੀ ਆਪਣੇ ਕੋਲੇ ਵੈਗੀ ਉਹ।
ਠੀਕ ਆ ਜੀ, ਇਹਦਾ ਮੁੱਲ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ।
ਹਾਂ, ਠੰਡੀ ਠੰਡੀ ਬਹੁਤ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।